ਆਪ ਸਰਕਾਰ ਦਾ 3 ਸਾਲ ਦਾ ਕਾਰਜਕਾਲ, ਤੁਸੀਂ ਪੰਜਾਬ ਦੇ ਵਸਨੀਕ ਹੋ, ਕਿੰਨਾ ਕੁ ਤੁਹਾਨੂੰ ਕੋਈ
ਵੀਰੇ, ਕਰਜ਼ਾ ਪੰਜਾਬ ਦਾ 4 ਲੱਖ ਕਰੋੜ ਨੂੰ ਛੂਹ ਰਿਹਾ, ਕਰਜ਼ਾ ਡਬਲ ਹੋ ਗਿਆ। ਇਹਨਾਂ ਦੇ ਮੰਤਰੀਆਂ ਦਾ ਕਰਪਸ਼ਨ ਵਧੀ ਪਈ ਆ, ਰੱਜ ਕੇ ਕਰਪਸ਼ਨ ਹੋ ਰਹੀ ਆ। ਸਾਰਾ ਉਰੋਂ ਧਨ ਲੁੱਟ ਲੁੱਟ ਦਿੱਲੀ ਜਾ ਰਿਹਾ। ਹੁਣ ਵੀ ਖਬਰ ਆ ਰਹੀ ਆ ਵੀ ਇਹਨਾਂ ਨੇ ਇੱਕ ਆਪਦੇ ਰਾਜ ਸਭਾ ਮੈਂਬਰ ਨੂੰ ਟਿਕਟ ਦੇਤੀ, ਉਹਦੀ ਜਗ੍ਹਾ ਦੇ ਉੱਪਰ ਮਨੀਸ਼ ਸਿਸੋਦੀਆ ਜਾਂ ਕੇਜਰੀਵਾਲ ਜੀ ਰਾਜ ਸਭਾ 'ਚ ਜਾਣਗੇ। ਇਸ ਤੋਂ ਮਾੜੀ ਗੱਲ ਪੰਜਾਬ ਲਈ ਕੀ ਹੋ ਸਕਦੀ ਆ?
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇ?
ਵੀਰੇ, ਬਹੁਤ ਬੁਰਾ ਹਾਲ ਆ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਚਿੱਟੇ ਦਾ ਪ੍ਰਕੋਪ ਆ, ਨੌਜਵਾਨੀ ਖਤਮ ਹੋਣ ਵੱਲ ਵਧ ਰਹੀ ਆ, ਰੋਜ਼ਗਾਰ ਬਿਲਕੁਲ ਨਹੀਂ, ਥਾਂ ਥਾਂ ਤੇ ਲੁੱਟ ਖੋਹਾਂ ਨੇ।
ਸਰਕਾਰ ਨੂੰ 3 ਸਾਲ ਦੇ ਕਾਰਜਕਾਲ ਨੂੰ ਤੁਸੀਂ ਦੇਣਾ ਚਾਹੁੰਦੇ ਹੋ?
ਵੀਰੇ, ਪਹਿਲੀ ਗੱਲ ਤਾਂ ਇਹ ਵੀ ਸਰਕਾਰ ਨੇ ਆਪ ਇਹ ਮੰਨ ਲਿਆ ਵੀ ਅਸੀਂ ਕਰਪਸ਼ਨ ਕਰਦੇ ਹਾਂ। ਉਹਨੇ ਹੁਣ ਕਹਿੰਦਾ ਸੀ ਡੀਸੀਆਂ ਨੂੰ, ਐਸਐਸਪੀ ਸਾਹਿਬ ਨੂੰ ਆਰਡਰ ਕਰਤੇ ਵੀ ਕਰਪਸ਼ਨ ਰੋਕੇ। ਇਹਦਾ ਮਤਲਬ 3 ਸਾਲ ਤਾਂ ਤੁਸੀਂ ਲੁੱਟ ਲਏ, ਨੰਬਰ ਤਾਂ ਇਹਨਾਂ ਦੀ 10 ਚੋਂ 0 ਹੀ ਨੇ।
ਜਿੱਥੇ ਆਮ ਪਾਰਟੀ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ, ਸਾਡਾ ਭਗਵੰਤ ਮਾਨ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਦਾ ਸੀ, ਮੈਂ 1000 ਰੁਪਈਆ ਪੈਨਸ਼ਨ ਦੇਊਂਗਾ, 2500 ਰੁਪਈਆ ਪੈਨਸ਼ਨ ਲਾਊਂਗਾ, ਬੀਬੀਆਂ ਨੂੰ ਫ੍ਰੀ ਬੱਸ ਕਰਾ ਦਊਂ। ਪੰਜਾਬ ਦੇ ਲੋਕਾਂ ਦਾ ਜਿੰਨਾ ਨੁਕਸਾਨ 3 ਸਾਲ ਚ ਘਾਣ ਭਗਵੰਤ ਮਾਨ ਤੇ ਆਪ ਸਰਕਾਰ ਨੇ ਕੀਤਾ ਹੈ, ਸ਼ਾਇਦ ਇੰਨਾ ਕਿਤੇ ਕਾਂਗਰਸ ਨੇ ਮਨਾ ਕੀਤਾ ਹੋਵੇ, ਅਕਾਲੀ ਦਲ ਨੇ ਮਨਾ ਕੀਤਾ ਹੋਵੇ। ਲੇਕਿਨ ਅੱਜ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਸੋਚ ਰਹੇ ਨੇ ਕਿ ਸਾਡਾ ਪ੍ਰਧਾਨ ਮੰਤਰੀ ਜੋ ਦੇਸ਼ ਲਈ ਕਰ ਰਿਹਾ ਹੈ ਤੇ ਪੰਜਾਬ ਦੇ ਕਿਸਾਨ ਲਈ ਕਰ ਰਿਹਾ ਹੈ। ਮੈਂ ਚਾਹੁੰਦਾ ਆਉਣ ਵਾਲੀ 27 ਦੇ ਤਰੀਕ ਵਿੱਚ ਪੰਜਾਬ ਵਿੱਚ ਜੇ ਬੀਜੇਪੀ ਦੀ ਸਰਕਾਰ ਬਣ ਜਾਂਦੀ ਹੈ, ਸਾਡਾ ਕਿਸਾਨ, ਵਪਾਰੀ ਤੇ ਮਜ਼ਦੂਰ ਹੈ ਜਿਹੜਾ, ਉਹ ਵਧੀਆ ਜ਼ਿੰਦਗੀ ਬਤੀਤ ਕਰੇਗਾ।